ਲੈ ਵੀ ਬਾਈਆਂ ਨੂੰ ਸਕੂਟਰੀਆਂ ਦਿੱਤੀਆਂ, ਉਹ ਰੇਟ ਦਿੱਤਾ ਜਿਹੜਾ ਕਿਤੋਂ ਨਹੀਂ ਮਿਲਿਆ, ਕਿ ਨਹੀਂ?
ਹਾਂਜੀ, ਕਿਤੋਂ ਨਹੀਂ ਮਿਲਿਆ, ਕਿਤੋਂ ਨਹੀਂ ਮਿਲਿਆ ਜੀ।
ਜਮਾ।
ਲਹਿਰੇ ਗਾਗੇ ਕੋਲੋਂ ਆਇਆ ਜੀ।
ਪੱਕੀ ਗੱਲ ਆ?
ਹਾਂ, ਬਹੁਤ ਫਾਇਦਾ।
ਲਹਿਰੇ ਤੋਂ ਆਇਆ ਬਈ ਬੁਢਲਾਡੇ ਚੱਲ ਕੇ, ਤੇ ਸਾਰੇ ਕਿਤੇ ਮਾਰੀ ਟਰਾਈ,
ਸਾਰੇ ਸ਼ਹਿਰ 'ਚ ਟਰਾਈ ਮਾਰੀ ਹੈ, ਇਹੋ ਜਿਹਾ ਰੇਟ ਕਿਤੇ ਨਹੀਂ ਮਿਲਿਆ ਇਹ।
ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਐ ਸਵਾਦ।
ਸਵਾਦ ਆਇਆ? ਆ ਲਓ ਨੈਕ ਬੈਂਡ ਇੱਕ ਇੱਕ ਤਿੰਨਾਂ ਨੂੰ, ਤੇ ਸੰਜਨਾ ਦੇ ਗਿਫਟ ਯਾਰ ਇੱਕ ਇੱਕ ਹੋਰ। ਦੀਵਾਲੀ ਦੀਆਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਸਾਰਿਆਂ ਨੂੰ ਜੀ ਵਧਾਈਆਂ, ਮੁਬਾਰਕਾਂ ਜੀ।
ਠੀਕ ਹੈ, ਆ ਲਓ, ਆ ਲਓ ਜੀ, ਇੱਕ ਇੱਕ ਹੋਰ ਦੇ ਦਈਏ ਗਿਫਟ।
ਠੀਕ ਹੈ ਜੀ। ਹਾਂ ਜੀ, ਦੇ ਦਿਓ।
ਫੁੱਟ ਰੈਸਟ ਨਾਲ ਲਾ ਕੇ ਦਿੱਤਾ?
ਹਾਂ ਜੀ ਹਾਂ, ਸਾਰਾ A to Z ਚੀਜ਼ ਹੈ।
ਪੈਸੇ ਇਹਦੇ ਲਏ ਅੱਡ?
ਨਾ ਜੀ ਨਾ, ਫ੍ਰੀ ਜੀ, ਫ੍ਰੀ ਜਮਾ।
ਫ੍ਰੀ ਦਿੱਤਾ ਨਾ ਇਹ? ਇਹ ਦੀਵਾਲੀ ਕਰਕੇ ਦਿੱਤਾ ਬਾਈ। ਆਓ ਜਰੂਰ ਪਹੁੰਚੋ ਕਿਸਾਨ ਇਲੈਕਟ੍ਰਿਕ ਵਰਲਡ ਤੇ। ਸੰਜਨਾ ਇੱਕ ਹੋਰ ਮੂੰਹ ਮਿੱਠਾ ਵੀ ਕਰਾਈਏ ਇਹਨਾਂ ਦਾ ਬਾਈਆਂ ਦਾ। ਸਹੀ ਆ?
ਸਹੀ ਹੈ ਜੀ, ਓਕੇ ਜੀ, ਓਕੇ।
ਓਕੇ ਦੀ ਰਿਪੋਰਟ,
ਇੰਨਾ ਫਾਇਦਾ ਕਿਤੇ ਨਹੀਂ ਹੈਗਾ ਜੀ।
ਕਿਤੇ ਨਹੀਂ ਕੋਈ ਫਾਇਦਾ।
ਨਾ ਜੀ।
ਲੈ ਫਿਰ ਯਾਰ ਆ ਲਓ। ਲਓ ਬਈ, thank you ਬਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you.
Thank you ਬਾਈ। ਠੀਕ ਹੈ ਬਾਈ, ਆਓ ਬਾਈ ਜਰੂਰ, ਫਾਇਦਾ ਕਰਕੇ ਤੋਰਾਂਗੇ ਤੁਹਾਡਾ।